ਲੋ ਭਾਈ ਬਚਾਅ ਹੋ ਗਿਆ, ਟਰੈਕਟਰ ਗਿਰ ਗਿਆ ਤੇ ਇੱਧਰ ਨੂੰ। ਆਹ ਫੋਨ ਆ ਰਿਹਾ, ਫੋਨ ਆ ਰਿਹਾ ਵੀ ਤੇਰੇ ਖੇਤਾਂ 'ਚ ਕਿਸੇ ਨੇ ਖੰਭਾ ਕੱਢਤਾ, ਕਿਸੇ ਨੇ ਕਬਜ਼ਾ ਕਰ ਲਿਆ। ਹੁਣ ਜਾ ਕੇ ਦੇਖਦੇ ਕਿਹਨੇ ਕਬਜ਼ਾ ਕਰਿਆ। ਮੇਰਾ ਨਿੰਮਾ ਡਾਊਨ ਕਿੱਥੇ? ਨਿੰਮੇ, ਉਹ ਨਿੰਮੇ, ਉਹ ਆ ਜਾ, ਆ ਜਾ ਯਾਰ, ਆ ਜਾ, ਆ ਜਾ, ਪੰਗਾ ਪੈ ਗਿਆ ਯਾਰ, ਛੇਤੀ ਆ, ਚੱਕ ਲਾ ਹਥਿਆਰ, ਚੱਕ ਲਾ। ਖੇਤ 'ਚ ਕਿਸੇ ਨੇ ਆਪਣੇ ਖੇਤ 'ਚ ਕਬਜ਼ਾ ਕਰਨ ਲੱਗਿਆ ਕੋਈ।
ਅੱਛਾ, ਖੰਭਾ ਕੱਟਤਾ ਮੈਂ।
ਮੈਂ ਚੱਲੀ ਯਾਰ, ਆ ਜਾ, ਖੰਭਾ ਕੱਢਤਾ ਕਿਸੇ ਨੇ, ਜਾ ਕੇ ਪੱਟੀ ਆਪਾਂ ਜਾ ਕੇ ਯਾਰ।
ਚੱਲ
ਇਹ ਹੁਣ ਪਤਾ ਕਿਆ ਚੱਕਰ ਹੋਇਆ, ਕਹਿੰਦੇ ਕਬਜ਼ਾ ਉੱਧਰ ਦੇ ਇੱਧਰ ਨੂੰ ਕਰ ਲਿਆ, ਉੱਧਰ ਦੇ ਇੱਧਰ ਨੂੰ ਕਰ ਲਿਆ। ਲੈ ਫੜ, ਚੱਲੀ ਯਾਰ,
ਚੱਲ ਚੱਲ ਫੇਰ ਹੋਰ
ਚੱਕ ਲਾ ਦਾਤੂ ਟਾਂਕੋ, ਚੱਕ ਜਿੱਥੇ ਹੈ ਕੋਈ ਹੈ ਕਿਰਪਾਨ ਕਰਪੂਨ। ਮੈਂ ਭਾਈ ਦਰਸ਼ਨ ਬਾਈ ਵੀ ਬੁਲਾ ਲਿਆ, ਪਤਾ ਨਹੀਂ ਬਾਈ ਹੁਣ ਕਿਆ ਚੱਕਰ ਹੋ ਗਿਆ ਯਾਰ, ਦੇਖਦੇ ਜਾ ਕੇ ਹੁਣ ਉੱਥੇ ਕਬਜ਼ਾ ਕਰਕੇ ਦੇਖਦੇ ਜਾ ਕੇ ਹੁਣ।
ਕਬਜ਼ਾ ਕਰ ਗਿਆ ਕੋਈ, ਬੁਰਜੀ ਕੱਟਤੀ।
ਬੁਰਜੀ ਕੱਢਦੀ ਕਿਸੇ ਨੇ, ਪਤਾ ਨਹੀਂ ਕਿਆ ਚੱਕਰ ਆ।
ਹਾਂ, ਕਰਦਾ ਕਬਜ਼ਾ।
ਹਾਂ
ਕਬਜ਼ਾ ਕਰ ਲਿਆ ਕਿਸੇ ਨੇ ਜ਼ਮੀਨ ਪਰ, ਵੀ JaanMahal ਤਾਂ ਉਰੇ ਰਹਿੰਦਾ ਨਹੀਂ, ਜ਼ਮੀਨ ਕਬਜ਼ਾ ਕਰ ਲੋ।
ਹਾਂ ਹਾਂ, ਇਹ ਚੱਕਰ ਹੋਇਆ। ਨਿੰਮੇ ਉਹ ਦੇਖੋ ਏ,
ਹਾਂ ਭਾਈ, ਕੱਟ ਦਿਓ ਭਾਈ।
ਆ ਦੇਖ ਸੱਚੋ ਕੱਢਤਾ ਯਾਰ, ਆ ਲੈ ਮੇਰੇ ਖੇਤ ਦੇ ਵਿੱਚ ਖੰਭਾ ਕੱਢਤਾ ਬਾਈ।
ਹੋਰ ਹੋਰ
ਦੇਖਦੇ ਗੁੱਜਰ ਹੁਣ, ਦੇਖਦੇ ਗੁੱਜਰ ਬਾਈ ਨੂੰ ਪੁੱਛਦੇ ਆ ਵੀ ਕਿਆ ਚੱਕਰ ਹੋਇਆ। ਬਾਈ ਤਾਂ ਦੇਖਿਆ ਹੀ ਨਹੀਂ ਕੌਣ ਕੱਢ ਕੇ ਗਿਆ।
ਆਹੋ ਜੀ।
ਹਾਂ ਹਾਂ ਦੱਸ ਯਾਰ ਕਿਆ ਯਾਰ ਬਾਈ, ਆ ਇੱਧਰ ਖੰਭਾ ਕੱਢਤਾ, ਕਬਜ਼ਾ ਕਰ ਗਿਆ ਯਾਰ।
ਕਬਜ਼ਾ ਕਰ ਗਿਆ ਕੋਈ ਕਬਜ਼ਾ।
ਨਿੰਮੇ ਚੱਲ ਚੱਕ ਲਿਆ ਤੇ ਯਾਰ ਪੱਟੀ ਇਹਨੂੰ ਯਾਰ। ਆ ਯਾਰ ਬਹੁਤ ਔਖਾ ਹੋ ਗਿਆ, ਦੇਖਿਆ ਯਾਰ ਬੁਰਜੀ ਵਿੱਚ ਕੱਢਤੀ ਯਾਰ, ਇੰਨੀ ਮੇਰੇ ਖੇਤ ਦੇ ਵਿੱਚ ਆ ਗਈ ਆਹ। ਆਹ ਤੇ ਇੱਧਰ ਨੂੰ, ਇੱਧਰ ਨੂੰ ਵੀ ਤੁਹਾਨੂੰ ਦਿਖਾਉਂਦਾ, ਇੱਧਰ ਨੂੰ ਆ ਪੂਲਰਾਂ ਦੀ ਲਾਈਨ ਪਹੀ ਦੇ ਵਿੱਚ ਆ ਗਈ ਇਹ, ਉਹ ਤੱਕ ਨੂੰ। ਇਹ ਜ਼ੂਮ ਕਰਾ ਕਰਾ ਕੇ ਦਿਖਾਉਂਦਾ ਤੁਹਾਨੂੰ ਹੌਲੀ ਹੌਲੀ ਹੌਲੀ। ਇਹ ਆਹ ਗੱਡਤਾ ਇੱਕ, ਉਹ ਗੱਡਤਾ। ਇਹ ਨਾ ਕੱਲ ਜਿਹੜਾ ਸੈਟੇਲਾਈਟ ਥਰੂ ਮਿਲਿਆ ਉੱਪਰ ਤੇ, ਜਿੱਦਾਂ ਉਹਨਾਂ ਨੇ ਵੀ ਇੱਕ ਖੰਭਾ ਉਹਨਾਂ ਕੋਲ ਇੱਕ ਇੱਕ ਮੋਬਾਈਲ ਜੇ ਟਾਈਪ ਦਾ ਲੰਬੀ ਲੰਬੀ ਸਾਰੀ ਪਾਥੀ ਜੀ, ਤੇ ਇੱਕ ਉਹਨਾਂ ਕੋਲ ਕੋਈ ਹੋਰ ਤਾਂ ਘੜਾ ਜਾ ਹਨਾ ਨਿੰਮੇ, ਉਹ ਉਹਦੇ ਨਾਲ ਮਿਣਨ ਲੱਗੇ ਹੋਏ ਤੇ ਭਾਈ ਸਾਨੂੰ ਥੋੜੀ ਮਿਣਤੀ ਬਾਈ ਬਹੁਤ ਗਲਤ ਲੱਗੀ, ਠੀਕ ਆ।
ਹਾਂ ਹੂੰ ਹੂੰ
ਤੇ ਹੁਣ ਵਿੱਚ ਰੌਲਾ ਪਾਉਂਦੇ ਤੇ ਜਦੋਂ ਇੱਥੋਂ ਤੋਂ ਉਹ ਬੁਰਜੀ ਜਿੱਥੋਂ ਹੁਣ ਸਮਝ ਲਓ ਇੱਕ ਬੁਰਜੀ ਇੱਕ ਤਰ੍ਹਾਂ ਦੀ ਬੁਰਜੀ ਕੱਢ ਹੋ ਗਈ ਨਿੰਮੇ ਆਹ, ਜਿਹਦਾ ਸਾਹਮਣੇ ਇੱਕ ਬੁਰਜੀ ਕੱਢ ਹੋ ਗਈ ਆਹ ਜਿਹੜੀ ਆਹ ਗੱਡ ਹੋ ਗਈ ਨਾ ਹੁਣ ਇੱਥੇ, ਜਦੋਂ ਇੱਥੋਂ ਤੋਂ ਆਹ ਜਿਹੜੀ ਆਹ ਬੁਰਜੀ ਇੱਥੋਂ ਤੋਂ ਹੁਣ ਇੱਧਰ ਪਿੱਛੇ ਨੂੰ ਮਾਰਦੇ ਤੇ ਅਸੀਂ ਆਹ ਪਿੱਛੇ ਨੂੰ ਆਹ ਉੱਧਰ ਨੂੰ ਉਹ ਪਿੱਛੇ ਜਾਂਦੀ ਜਿਹੜੀ ਹੁਣ ਉੱਥੇ ਨਾ ਕਿੱਲੇ ਬੰਦੇ ਦੀ ਹੱਦ ਆ ਜਾਂਦੀ ਸਾਡੀ, ਉਹ ਸਾਈਡ ਮਾਲਾ ਸ਼ੁਰੂ ਹੋ ਜਾਂਦਾ, ਇਹ ਸਾਈਡ ਭੈਣੀ ਸ਼ੁਰੂ ਹੋ ਜਾਂਦਾ।
ਹਾਂ ਹੂੰ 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 ਹਾਂ
ਤੇ ਜਿਹੜੇ ਉਹ ਖੇਤ ਵਿੱਚ ਦਸ ਦਸ ਕਦਮ ਮੇਰੇ ਉਹਦੇ ਖੇਤ ਵਿੱਚ ਜਾਂਦੇ ਆ ਫਿਰ।
ਲੈ
ਹਾਂ
ਇੱਧਰ ਤੇ ਬੁਰਜੀ ਉਹ ਮਾਰੀ ਤੀ।
ਜੇ ਇੱਥੇ ਤਾਂ ਹੁਣ ਇਹ ਤੇ ਮਿਣਦੇ ਆ,
ਅੱਛਾ, ਫਿਰ ਆਪਾਂ ਉਧਰ ਨੂੰ ਵੱਧਦੇ ਆ।
ਇਹ ਜਿਹੜੀ ਪਹੀ ਤਾਂ ਜਿੱਦਾਂ ਹੁਣ ਮੈਂ ਸਾਰੀ ਗੱਲ ਹੁਣ ਤੁਹਾਨੂੰ ਸਮਝਾਉਂਦਾ ਵੀ ਕਿਆ ਚੱਕਰ, ਜਿਹੜੀ ਪਹੀ ਤੀ ਤਿੰਨ ਗੱਠੇ ਦੀ ਤੀ, ਕਿਸੇ ਭਲਾ ਮਾਨਸ ਬੰਦਾ, ਹੁਣ ਮੈਨੂੰ ਨਾਂ ਨਹੀਂ ਪਤਾ, ਕਹਿੰਦੇ ਵਿੱਚ ਨਾਂ ਲੰਦੇ, ਕਹਿੰਦੇ ਉਹਨੇ ਚਾਰ ਗੱਠੇ ਦੀ ਪਾਸ ਕਰਾ ਦੀ, ਜਿਹੜਾ ਚੌਥਾ ਗੱਠਾ ਸਾਡੇ ਵਾਲੀ ਸਾਈਡ ਪੈ ਗਿਆ।
ਹੂੰ ਬਾਤ ਕਰਾ ਲਈ।
ਉਹ ਨਹੀਂ ਤਾਂ ਹੈ
ਹੂੰ ਇਹ ਪਹੀ ਵੀ ਇੱਧਰ ਤੇ ਕਰੀ ਪਈ ਆ, ਉੱਧਰ ਦੇ ਨਹੀਂ ਉਹ ਕਰੀ ਪਈ।
ਉੱਧਰ ਤੇ ਨਹੀਂ ਘੜੀ ਹੋਈ, ਉਹ ਜਿਹੜਾ ਚੌਥਾ ਗੱਠਾ ਆਪਣੇ ਵਾਲੀ ਸਾਈਡ ਪੈ ਗਿਆ ਹੈ।
ਹਾਂ,
ਪਹਿਲਾਂ ਤਿੰਨ ਗੱਠੇ ਦੀ ਤੀ, ਬਾਅਦ ਚ ਪੇਪਰਾਂ ਹੁਣ ਚਾਰ।
ਸਾਡੇ ਵੀ ਉਹੀ ਇੱਧਰ ਤੇ ਹੀ ਆ ਖੇਤ, ਜ਼ਮੀਨ ਵਿੱਚ ਤੇ ਛੱਡ ਉਹੀ ਦੀ ਆ।
ਹਾਂ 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 ਇਹ ਚੱਕਰ ਹੋਇਆ ਹੋਇਆ। ਹੁਣ ਜਦੋਂ ਆਹ ਪਹੀ ਸਿਰੇ ਤੱਕ ਗਈ, ਇੱਕ ਦੀ ਪੂਰੀ ਦੀ ਪੂਰੀ ਮੋਟਰ ਵਿੱਚ ਆ ਗਈ ਇੱਥੇ ਤਾਂ ਨਾ ਪੂਰੀ।
ਹੂੰ ਨਾ ਨਾ ਜਿਹਦੇ ਮਿਹਨਤੀ ਕਰਾਈ ਆ ਜਿਹਨੇ, ਉਹਨਾਂ ਦੀ ਮੋਟਰਾਂ ਬੋਰ ਵਿੱਚ ਆ ਗਿਆ।
ਹੂੰ ਬੋਰ ਵਿੱਚ ਆ ਗਿਆ। ਹੁਣ ਅਸੀਂ ਤਾਂ ਚਲੋ ਬੋਲਣਾ ਵੀ ਕਹਿੰਦੇ ਹੁੰਦੇ ਆ ਵੀ ਸਾਨੂੰ ਤਾਂ ਯਾਰ, ਸਾਨੂੰ ਤਾਂ ਇਹ ਆ ਵੀ ਸੜਕ ਪੱਕੀ ਹੋਵੇ ਯਾਰ, ਠੀਕ ਨਹੀਂ ਨਿੰਮੇ?
ਹਾਂ, ਹੋਰ
ਅਸੀਂ ਤਾਂ ਕਹਿੰਦੇ ਭਾਈ ਮੈਂ
ਹੋਣੀ ਤਾਂ ਦੋ ਗਾਠੇ ਦੀ ਉਹ ਆ, ਬਾਕੀ ਤਾਂ ਸਾਈਡਾਂ ਪਰ ਰਹਿ ਜਾਂਦੀ ਆ।
ਸਾਨੂੰ ਤਾਂ ਇਹ ਆ ਵੀ ਜਿਹੜੀ ਆਹ ਪਹੀ ਹੈ ਇੱਥੇ, ਹਾਂ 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 ਹਾਂ
ਪੱਕੀ ਹੋ ਜਾਣੀ। ਜਿਹੜੇ ਬਾਈ ਵੀਰ ਆਉਣਾ ਨਾ ਉਰੇ, ਜਿਹੜੇ ਬੰਦਿਆਂ ਨੇ ਮਿਲਣ ਆਉਣਾ, ਉਹਨੇ ਰੋਡ ਰੋਡ ਆਉਣਾ।
ਰੋਡ ਰੋਡ ਆਉਣਗੇ, ਰੋਡ ਰੋਡ ਜਾਂ ਮੇਰੇ ਤਾਂ ਕੋਈ ਗੱਲ ਨਹੀਂ। ਮੈਨੂੰ ਤਾਂ ਮੈਂ ਪਹਿਲਾਂ ਹੀ ਪਤਾ ਸੀ ਵੀ ਜਿੱਦਾਂ ਹੁਣ ਸਾਨੂੰ ਡੈਡੀ ਹੁਣੀ ਜਾਂ ਹੋਰ ਸਾਡੇ ਵੱਡੇ ਦੱਸਦੇ ਹੁੰਦੇ ਤੇ ਕਹਿੰਦੇ ਪਹੀ ਇਹ ਇੱਥੇ ਤੱਕ ਆ ਜਾਣੀ, ਇੱਧਰ ਨੂੰ ਆਏ।
ਹੂੰ
ਚਲੋ ਬਥੇਰੀ ਵਾਹ ਲਈ, ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਪੰਜਾਹ ਕੁਇੰਟਲ ਕਣਕ ਤਾਂ ਨਹੀਂ ਹੋਏਗੀ ਹੁਣ ਹੈਂ।
ਭਾਈ ਨਹੀਂ ਨਹੀਂ, ਉਰੇ ਤਾਂ ਨਿਕਲਿਆ ਹੀ ਕੁਛ ਨਹੀਂ। ਆਪ ਦੇਖਿਆ, ਉਰੇ ਤਾਂ ਤਾਂ ਮਰ ਜਾਂਦੀ ਤੀ।
ਇੱਥੇ ਤਾਂ ਜਿਹੜੀ ਹਾਂ ਇੰਨੀ ਤਾਂ ਮਰੇ ਜਾਂਦੀ ਉਹ ਵੀ ਕਣਕ ਇੱਥੇ ਹੁੰਦੀ ਨਹੀਂ ਤੀ ਹੈਗੀ, ਕਿਉਂਕਿ ਆਹ ਪਹੀ ਉੱਚੀ ਹੋ ਜਾਂਦਾ, ਪਹੀ ਦੇ ਉੱਪਰ ਤਾਂ ਪਾਣੀ ਟੱਪ ਟੱਪ ਕੇ ਸਾਰਾ ਇੱਧਰ ਆ ਜਾਂਦਾ।
ਹਾਂ, ਕਣਕ ਜੀਰੀ ਹੁੰਦੀ ਨਹੀਂ ਤੀ।
ਇੰਨੀ ਜਗ੍ਹਾ ਤਾਂ ਇੱਥੇ ਤੇ ਇਹ ਤੇ ਅੱਗੇ ਅੱਗੇ ਕਣਕ ਹੁੰਦੀ ਆ, ਤਾਂ ਹੁੰਦੀ ਨਹੀਂ ਤੀ ਹੈਗੀ।
ਹਾਂ,
ਹੁਣ ਵੀ ਤੁਸੀਂ ਦੇਖੋ ਕਿੰਨੀ ਢਲਾਣ ਆ, ਕਿੰਨੀ ਮਿੱਟੀ ਇੱਧਰ ਢਲਾਣ ਹੋਈ ਹੋਈ ਹੈ।
ਬਾ ਉਹਨਾਂ ਨੇ ਆਪਣੀ ਆਪਣੀ ਕਣਕ ਕੱਢ ਲਈ ਨੇ, ਆਪਣੀ ਜਗ੍ਹਾ ਲੈ ਲਈ।
ਹੂੰ ਹੂੰ ਹਾਂ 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 ਚਲੋ ਭਾਈ ਸੜਕ ਜਲਦ ਤੋਂ ਜਲਦ ਪੱਕੀ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਇੱਧਰ ਦੇਖੋ, ਆ ਗੰਨਾ ਆ ਗਿਆ, ਪਪੂਲਰ ਆ ਗਏ, ਇੰਨਾ ਗੰਨਾ ਆ ਗਿਆ, ਤਿੰਨ ਚਾਰ ਸਿਆੜ ਆ ਗਏ।
ਹਾਂ ਹੂੰ ਮੈਨੂੰ ਪਹਿਲਾਂ ਹੀ ਦੱਸਤਾ ਤਾ, ਜਦ ਉੱਧਰ ਸਾਡਾ ਸੈਲਰ ਬਣ ਲੱਗਾ, ਹੁਣ ਇੱਕ ਦੋ ਦਿਨ 'ਚ ਇੱਕ ਉਹਦੀ ਵੀਡੀਓ ਬਣਾ ਕੇ ਆਵਾਂਗਾ, ਸੈਲਰ ਦੀ ਬਣਾ ਕੇ ਆਵਾਂਗਾ, ਉਹ ਵੀ ਤੁਹਾਨੂੰ ਦਿਖਾਊਂਗਾ। ਹੁਣ ਸਾਡਾ ਇਸ ਤੋਂ ਇੱਕ ਜਾਂ ਦੋ ਪਰਸੋਂ ਪਹਿਲੀ ਤਰੀਕ ਨੂੰ, ਮੈਂ ਤੇ ਮਾਰਚ ਕਹਿ ਹੋ ਗਈ ਤੀ, ਇੱਕ ਮਾਰਚ ਨੂੰ ਵੋਟਾਂ ਪਾ ਕੇ ਸਾਡੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋ ਜਾਣੀ। ਮੈਂ ਆਨਲਾਈਨ ਰਜਿਸਟ੍ਰੇਸ਼ਨ ਕਰਵਾਤੀ, ਨਿੰਮੇ ਦੀ ਵੀ ਕਰਵਾਤੀ। ਨਿੰਮੇ ਦਿਖਾਈ ਤੇਰਾ ਜਿਹੜੀ ਕਰਵਾਈ ਉਹ ਮੈਂ ਜਦ ਮੈਂ ਕਹਿੰਦਾ ਵੀ ਜਿਹੜੀ ਉਹ ਵੀਡੀਓ ਆਊਗੀ ਉਹਦੇ ਵਿੱਚ ਪੂਰੀ ਇਨਫੋਰਮੇਸ਼ਨ ਵੀਡੀਓ ਬਣਾਵਾਂ ਹੇਮਕੁੰਟ ਸਾਹਿਬ ਵਾਸਤੇ, ਜਿਹੜਾ ਜਿਹੜਾ ਮੈਂ ਕਿੱਦਾਂ ਪਲਾਨ ਕਰਿਆ, ਕਿੱਦਾਂ ਜਾਣਾ, ਕਿੱਦਾਂ ਸਾਡੀ ਜਿਹੜੀ ਕਿਹੜੀ ਸਾਡੀ ਪਹਿਲੀ ਸਟੇ ਆ, ਦੂਜੀ ਸਟੇ ਕਿੱਥੇ ਆ, ਜੇ ਸਾਨੂੰ ਸੰਗਤ ਨਾ ਹੋਈ ਸ਼ਾਇਦ ਹੈਲੀਕਾਪਟਰ ਮਿਲ ਜਾਵੇ।
ਆ ਵੀਡੀਓ ਆ ਗਈ। ਹੈਲੋ, ਕੌਣ ਹੈ?
ਸਾਰੇ ਗੱਲਾਂ ਰਿਵੀਲ ਕਰਾਂ ਵੀ ਹੇਮਕੁੰਟ ਸਾਹਿਬ ਜਾਣ ਵਾਸਤੇ। ਜਿੱਦਾਂ ਹੁਣ ਜਿਹੜੇ ਪਿਛਲੀ ਵੀਡੀਓ ਪਿਛਲੇ ਸਾਲ ਉਹਦੇ ਵਿੱਚ ਰਹਿ ਗਏ ਤੇ ਇਸ ਸਾਲ ਇਸ ਵੀਡੀਓ ਦੇ ਵਿੱਚ ਮੈਂ ਕਰਾਂ ਗੱਲਾਂ ਸਾਰੀਆਂ ਕਲੀਅਰ। ਹੁਣ ਮੈਂ ਇੱਕ ਆਨਲਾਈਨ ਰਜਿਸਟ੍ਰੇਸ਼ਨ ਕਰਵਾਤੀ, ਘੱਟੋ ਘੱਟ ਇਹ ਵੀ ਸਾਡਾ ਘੰਟਾ ਡੇਢ ਘੰਟਾ ਬਚ ਗਿਆ। ਕਈ ਵਾਰ ਜਿੱਥੋਂ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਕਰਾਉਂਦੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਉੱਥੇ, ਉਹ ਫਿਰ ਇੱਕ ਉਹ ਕਿਊ ਆਰ ਕੋਡ ਜਿਹਾ ਮਿਲ ਜਾਂਦਾ, ਉਹ ਅਸੀਂ ਪਹਿਲਾਂ ਹੀ ਜਨਰੇਟ ਕਰ ਲਿਆ ਤੇ ਤੁਹਾਨੂੰ ਦਿਖਾਉਂਦਾ ਮੈਂ, ਨਿੰਮੇ ਦਾ ਕੱਢ ਕੇ ਦਿਖਾਉਂਦਾ। ਨਿੰਮੇ ਨੂੰ ਹੁਣ ਕਿਸੇ ਦਾ ਫੋਨ ਆ ਗਿਆ, ਪਤਾ ਨਹੀਂ ਕਿਹੜੇ ਫੋਨ ਆਉਂਦੇ ਇਹਨੂੰ, ਪਤਾ ਨਹੀਂ ਕਿਹੜੇ ਦੁੱਖ ਸੁੱਖ ਸਾਂਝੇ ਕਰਦਾ ਇਹ। ਲੈ ਤੂੰ ਕਿੱਥੇ ਹੱਥ ਪਾਇਆ, ਕੱਢ ਲਿਆ। ਹਾਂ, ਮੈਂ ਨਾ ਸਵੇਰੇ ਇਸ ਖੇਤ ਦੇ ਵਿੱਚ ਪੰਜ ਵਜੇ ਆ ਗਿਆ ਤਾਂ ਉਸ ਟਾਈਮ ਨਾ ਇੱਥੇ ਪੈਰ ਗੁੱਟਦਾ ਤਾ ਪੂਰਾ ਐਨ ਐਨ ਪੂਰਾ ਪੈਰ ਗੁੱਟਦਾ ਤਾ ਇੱਥੇ। ਹਜੇ ਤੁਰਿਆ ਇੱਥੇ ਨੂੰ ਮੈਂ, ਅੱਜ ਮੇਰੇ ਪੂਰੇ ਪੈਰ ਲਿਬੜ ਗਏ ਤੇ ਆਹ ਦੇਖੋ ਇੱਥੇ। ਪਰ ਹੁਣ ਦਿਨ ਦੇ ਵਿੱਚ ਪੂਰੀ ਇੰਨੀ ਧੁੱਪਾਂ ਪਈ ਆ, ਐਨ ਪੂਰਾ ਖੜ ਹੋਣ ਲੱਗ ਗਿਆ, ਧਰਤੀ ਪਾੜਦੀ ਜਾਂਦੀ ਆ। ਬਸ ਕੱਲ੍ਹ ਪਰਸੋਂ ਨੂੰ ਵਾਹੁਣੇ ਜੋਗਾ ਹੋ ਜਾਊਗਾ ਖੇਤ ਇਹ, ਫਿਰ ਇੱਥੇ ਸਿੱਧੀ ਬਿਜਾਈ ਹੋਊਗੀ। ਮੈਂ ਤਾਂ ਹੁਣ ਬਾਹਰ ਹੋਊਗਾ। ਮੈਂ ਸਰਬਜੀਤ ਦੀ ਲਾਤੀ ਡਿਊਟੀ ਇੱਥੇ, ਤੇ ਸਰਬਜੀਤ ਦੀ ਮੈਂ ਡਿਊਟੀ ਲਾਤੀ ਵੀ ਤੂੰ ਇੱਥੇ ਫਿਰ ਸਿੱਧੀ ਬਿਜਾਈ ਕਰਵਾ ਦੇ, ਕੋਈ ਗੱਲ ਨਹੀਂ, ਜਿਹੜੇ ਹੋਣਗੇ ਪੈਸੇ ਲਾ ਦੂੰਗੇ। ਤੇ ਪਿੰਡ ਉਹ ਜਿਹੜਾ ਮੇਰਾ ਪਿੰਡ ਵਾਲਾ ਖੇਤ ਆ, ਉੱਥੇ ਅੱਜ ਉਹਨਾਂ ਨੇ ਪਨੀਰੀ ਬੀਜ ਦੇਣੀ ਤੇ ਉਧਰ ਵਿਹਲੇ ਹੋ ਜਾਣਾ। ਜੋ ਪਿੰਡ ਵਾਲਾ ਖੇਤ ਜਿਹਨੇ ਸਰਬ ਮਹਿਕਪ੍ਰੀਤ ਸਰਬ, ਉਹਨਾਂ ਦੀ ਜ਼ਿੰਮੇਵਾਰੀ, ਫਿਰ ਇੱਥੇ ਜ਼ਿੰਮੇਵਾਰੀ ਮੇਰੀ ਆ। ਮਹਿਕ ਨੂੰ ਮੈਂ ਇੱਥੇ ਵੀ ਲਾ ਲੈਂਦਾ, ਉਹਦੀ ਜਿਹੜੀ ਮਹਿਕ ਵਾਲਾ ਪਿੰਡ ਵਾਲਾ ਖੇਤ ਆ, ਉਹ ਮਹਿਕ ਨੂੰ ਦਿੱਤਾ ਵੀ ਤਾਂ ਹੀ ਦੇਖਣਾ ਸਾਰਾ ਕੁਝ, ਤੂੰ ਹੀ ਦੇਖ ਉਹਦਾ।
ਇੱਥੇ ਗੁੱਜਰ ਨੂੰ ਦੇ ਦਿੱਤਾ ਵੀ ਗੁੱਜਰ ਨਾਲ ਦੇਖਭਾਲ ਕਰਨੀ।
ਇੱਥੇ ਗੁੱਜਰ ਨੂੰ ਦੇ ਦਿੱਤਾ ਆਪਾਂ ਨੇ ਖੇਤ। ਤੈਨੂੰ ਕਿਹਦੇ ਫੋਨ ਆਈ ਜਾਂਦੇ?
ਕਿਆ ਕਹਿੰਦਾ ਬਾਈ?
ਹੈਲੋ, ਤੈਨੂੰ ਕਿਹਦਾ ਫੋਨ ਆਇਆ ਹੋਇਆ?
ਠੀਕ ਠੀਕ ਆ।
ਨਾ ਕਿਆ ਕਾਹਦਾ ਫੋਨ ਆਇਆ ਹੋਇਆ?
ਉਹ ਲਸਣ ਨੂੰ ਲਸਣ ਦੇਣਾ ਕਿਸੇ ਨੂੰ, ਉਹ ਕਹਿੰਦਾ ਵੀ ਬਾਈ ਲਸਣ ਪੁੱਛ ਕੇ ਦੱਸ।
ਹਾਂ ਹਾਂ,
ਮੈਂ ਹੁਣ ਦੱਸਿਆ ਕਿਸੇ ਤੇ ਉਹ ਯਾਰ ਕਿਸੇ ਨੇ ਲੈਣਾ ਹੋਣਾ ਗਾਹਾਂ ਵਾਸਤੇ, ਹੁਣ ਸਸਤਾ ਮਿਲਦਾ ਫਿਰ ਮਹਿੰਗਾ ਹੋ ਜਾਣਾ।
ਇਹ ਜੀ ਗਰਮੀ 'ਚ ਕਿਹੜਾ ਲਸਣ ਖਾਣੇ ਵਾਲਾ? ਹਾਂ ਹਾਂ, ਦਿਮਾਗ 'ਚ ਕੱਢ।
ਹੁਣ
ਤੈਨੂੰ WhatsApp ਰੋ ਕਰੀ ਦਿਖਾ ਮਾੜੇ ਕਿਊ ਆਰ ਕੋਡ ਜਿਹੜਾ ਹੇਮਕੁੰਟ ਸਾਹਿਬ ਆ, ਜਿਹੜਾ ਆਪਾਂ ਰਜਿਸਟ੍ਰੇਸ਼ਨ ਕਰਵਾਇਆ ਹੋਇਆ।
ਦੇਖਦਾ।
ਉਂਗਲੀ ਲਾ ਕੇ ਖੁੱਲ੍ਹਦਾ ਇਹ, ਬੜੀ ਉਂਗਲੀ, ਹਾਂ ਉਂਗਲੀ ਤੇਰੀ ਬੜੀ ਕੰਮ ਕਰਦੀ ਆ।
ਹੂੰ ਬਾਈ ਕੋਲਡ ਵਾਲਡ ਰੱਖੇ ਹੋਏ ਆਪਾਂ ਨੇ, ਇਹ ਐਨੋ ਥੋੜੀ ਆ। ਹੂੰ
ਆਹੀ ਆਹੀ ਆ ਡਾਊਨਲੋਡ ਕਰਾ ਯਾਤਰਾ।
ਇਹ ਮੇਰਾ ਬਾਈ ਲੋਡ ਹੋਇਆ ਪਿਆ ਬਹੁਤ, ਕੰਮ ਖਰਾਬ ਆ। ਚੱਲ ਫੇਰ ਦਿਖਾ ਦੂੰਗੇ ਯਾਰ,
ਹਾਂ, ਜਿਹੜਾ ਦਿਖਾ ਦੇ ਮੁੰਡਿਆ ਕਰਦਾ ਉਹਨੂੰ ਮੈਨੇਜ ਮੈਨੇਜ ਮੈਂ ਤੁਹਾਨੂੰ ਦੱਸਦਾ ਕਰ ਮੈਨੇਜ, ਇੱਧਰ ਵੀ ਦੱਬ, ਠੀਕ ਹੈ।
ਉਹ ਹੁੰਦਾ ਨਹੀਂ ਨਾ। ਹੂੰ
ਤੇ ਇੱਕ ਮਿੰਟ ਖੜ ਜੇ, ਮੈਂ ਕਰਦਾ ਸੈੱਟ ਇਹਨੂੰ ਇਹਨੂੰ ਓਪਨ ਹੈ, ਖੋਲ ਆਹ ਇੱਕ ਇੱਕ ਉਹਦੇ ਖੜੇ ਖੜੇ ਬੈਕ ਕਰ, ਇਹਦੇ ਵਿੱਚ ਨਹੀਂ ਖੁੱਲ੍ਹਣਾ ਹੈਗਾ।
ਹੂੰ
ਸਟਾਰਟ ਕਰ ਲਾ ਭਾਵੇਂ, ਸਟਾਰਟ ਕਰ ਲਾ, ਉਹਦੇ ਖੁੱਲ੍ਹ ਜਾਏ।
ਆਹੋ। ਅੱਛਾ।
ਆ ਲਓ, ਅਲਾਓ ਕਰ ਦੇ। ਆ ਗਿਆ, ਆ ਬਣ ਗਿਆ ਜੀ ਨਿੰਮੇ ਦਾ ਕਿਊ ਆਰ ਕੋਡ। ਇਹ ਹਜੇ ਜਿੱਥੇ ਸਾਫ ਚੱਲਿਆ ਉਹ ਤੇਰੀ ਕਿੱਥੇ ਗਿਆ? ਬੈਕ ਕਰ। ਹੂੰ, ਇੱਥੇ ਹੁਣ ਉਹ ਹੋਣਾ ਨਹੀਂ ਹੈਗਾ। ਹੇਮਕੁੰਟ ਸਾਹਿਬ ਆ ਸਾਰਾ ਕੁਝ ਆ ਗਿਆ ਨਿੰਮੇ ਦਾ।
ਹੂੰ
ਅਸੀਂ ਜਿਹੜੀ ਸਾਡੀ ਯਾਤਰਾ ਦਾ ਇੱਦਾਂ ਇੱਕ ਕਿਊ ਆਰ ਕੋਡ ਬਣ ਜਾਂਦਾ। ਇਹਨੂੰ ਫਿਰ ਨਹੀਂ ਇੱਥੋਂ ਨਾ ਪੂਰਾ ਕਾਫੀ ਟਾਈਮ ਲਾਈਨਾਂ ਲੱਗੀਆਂ ਹੁੰਦੀਆਂ।
ਹੂੰ
ਬਾਕੀ ਮੈਂ ਜਦੋਂ ਅਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਪਰ ਜਾਵਾਂਗੇ ਤੇ ਸਾਰਾ ਕੁਝ ਕਲੀਅਰ ਕਰਾਂਗੇ।
ਬਾਈ ਕੀ ਹੋ ਗਿਆ?
ਇੱਕ ਪੰਗਾ ਹੋਰ ਪੈ ਗਿਆ ਹੁਣ ਯਾਰ, ਠੇਕੇ ਬੰਦ ਹੋ ਗਏ ਇੱਧਰ,
ਲੈ
ਮੈਂ ਭੁੱਲ ਗਿਆ ਬਾਈ, ਅੱਜ ਨਹੀਂ ਮਿਲਣੀ ਹੈਗੀ। ਦੱਸ ਹੁਣ ਕਿਆ ਕਰੀਏ ਯਾਰ।
ਠੇਕੇ ਬਾਈ ਦੋ ਦਿਨ ਠਹਿਰ ਜਾ ਲੈ, ਕੋਈ ਚੱਕਰ ਨਹੀਂ।
ਚੱਲ ਜਾ ਕੇ ਦੇਖ ਆਉਂਦੇ ਆਪਾਂ, ਦੇਖ ਆਉਂਦੇ ਜਾ ਕੇ ਵੀ ਕਿਆ ਹੈ
ਦੋ ਦੋ ਦਿਨ ਠਹਿਰ ਜਾ, ਬਸ ਦੋ ਦਿਨ ਦਾ ਫਰਕ ਹੈ।
ਹੈ ਮਿਲ ਜੂ ਉੱਥੇ।
ਚੱਲ ਮੈਂ ਦੇਖ ਕੇ ਆਉਂਦਾ ਜਾ ਕੇ ਉੱਥੇ, ਦੇਖ ਕੇ ਜਾ ਕੇ ਇਹਦਾ ਹੀਲਾ ਕਰਕੇ।
ਚੱਲ ਦੇਖਦੇ ਨੇ ਯਾਰ
ਚੱਲ ਇਹਦਾ ਹੀਲਾ ਕਰਕੇ ਲਿਆਈਏ, ਨਹੀਂ ਤਾਂ ਯਾਰ ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ ਹੈਗੀ।
ਬਾਈ, ਇਹਦੇ ਮ- ਪਤਾ ਕਿਆ, ਪੀ ਕੇ ਇਹ ਮੱਛਰ ਲੜਦਾ ਨਹੀਂ ਹੈਗਾ ਫਿਰ।
ਮੱਛਰ ਨਹੀਂ ਲੜਦਾ?
ਹਾਂ
ਅੱਛਾ, ਦਾਰੂ ਪੀਣ ਨਾਲ ਮੱਛਰ ਨਹੀਂ ਲੜਦਾ।
ਹਾਂ, ਤੇ ਪਤਾ ਕਿਆ, ਇਹ ਕੌੜੀ ਦਵਾਈ ਹੈ, ਉਹ ਖੂਨ ਵਿੱਚ ਰਚ ਜਾਂਦੀ ਹੈ।
ਬਾਈ ਲੋਕੋ, ਹੂੰ, ਉਹ ਸੁਣ ਲਓ ਭਾਈ, ਓਏ ਓਏ ਓਏ,
ਆ ਕਹਿੰਦਾ ਨੀਂਦ ਨਹੀਂ ਆਉਂਦੀ, ਦੇਖ ਲੈ ਤੂੰ।
ਉਹ ਦਾਰੂ ਪੀ ਕੇ ਮੱਛਰ ਨਹੀਂ ਲੜਦਾ।
ਹਾਂ, ਨੀਂਦ ਨਹੀਂ ਆਉਂਦੀ, ਨੀਂਦ। ਉਹ ਕਹਿੰਦਾ ਨੀਂਦ ਤਾਂ ਆ ਜਾਂਦੀ ਵਧੀਆ।
ਅੱਛਾ, ਨੀਂਦ ਆ ਜਾਂਦੀ ਹੈ। ਚੱਲ ਦੇਖਦਾ ਉੱਥੇ ਬੰਦਾ ਹੈਗਾ ਆਪਣਾ, ਕਢਾ ਲੈਂਦੇ ਆ। ਵੋਟਾਂ ਕਰਕੇ ਨਾ ਵੀ ਮੇਰੇ ਖਿਆਲ ਪੰਜ ਵਜੇ ਦੇ।
ਪੰਜ ਦਿਨ ਤਾਂ ਤੈਨੂੰ ਕੱਢਣੇ ਪੈਣੇ ਕਿਤੇ, ਇੱਕ ਵਾਰੀ ਉਹ ਖਾਲੀ ਨਾ ਕਰਦੀ।
ਹੁਣ ਐਂ ਕਰੂੰਗਾ ਮੈਂ, ਇੱਕ ਬੋਤਲ ਲੈਂਦਾ, ਮੈਨੂੰ ਤਾਂ ਤਰਲੇ ਕਰਕੇ ਲੈ ਕੇ ਆਉਣੀ ਪੈਣੀ ਆ।
ਐ ਕਰੇ ਸਿਰਿੰਜ ਨਾਲ
ਹੁਣ ਪਹਿਲੀ ਤਰੀਕ ਤੱਕ ਤੈਨੂੰ ਪਰਸੋਂ ਤੱਕ ਚੱਲਣਾ ਆਉਣਾ ਪੈਣਾ, ਤਿੰਨ ਟਾਈਮ ਪੀਣੀ ਪੈਣੀ ਇੱਕ ਬੋਤਲ।
ਬਾਈ, ਨਹੀਂ ਨਹੀਂ, ਸਿਰਿੰਜ ਦੇਣੀ ਪੈਣੀ ਹੈ ਇੱਕ।
ਨਾ, ਮੈਂ ਤੇ ਜਿੰਨੇ ਦਿਨ ਬੰਦ ਆ ਉਨੇ ਦਿਨ ਨਹੀਂ ਲਾਉਂਗਾ ਤੇ।
ਬਸ ਠੀਕ ਆ, ਚੱਲ ਫਿਰ ਅੱਜ ਪੀਣੀ ਨਹੀਂ ਫਿਰ ਅੱਜ।
ਠੀਕ ਹੈ ਨਾ? ਮੈਂ ਪੀਊਂਗਾ ਅੱਜ, ਮੇਰਾ ਕਿੱਥੇ ਕਰਨਾ।
ਲੈ ਵੀ ਆ ਗਿਆ ਇੱਕ ਬੰਦਾ ਹੋਰ ਆ ਗਿਆ।
ਹੂੰ,
ਤੁਸੀਂ ਜਾਓ ਯਾਰ ਪਹਿਲਾਂ।
ਅਸੀਂ ਜਾ ਜਾਂਦੇ ਜਾ ਜਾਂਦੇ ਜਾ ਜਾਂਦੇ। ਹਾਂ ਬਈ ਚੱਲੀਏ, ਗਰਮੀ ਕਰਾਈ ਆ।
ਲੱਖ ਲੱਖ।
ਲੱਖ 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 ਲੱਖ।
ਗਰਮੀ ਹੈ ਵੀ ਬਹੁਤ ਹੈ।
ਕੋਈ ਨਹੀਂ, ਇਹਨਾਂ ਦੀ ਗਰਮੀ ਆਪਾਂ ਤਾਰ ਦੇਣੀ। ਗਾਂ ਨੂੰ ਇੱਥੇ ਉਹ ਬਣਾ ਲੈਣਾ ਪੂਲ ਪੂਲ ਹਾਂ, ਪੂਲ ਕਿਆ ਕਹਿੰਦੇ ਪੂਲ।
ਇਹ ਪੂਲ ਗਾਹਾਂ ਨੂੰ ਬਣਾ ਦਈਏ ਫਿਰ।
ਨਹੀਂ ਜਗ੍ਹਾ ਜਾਂ ਬਥੇਰਾ ਕਹਿੰਦੇ ਆ ਤੇ ਬਣਾਉਂਦੇ ਹੈ।
ਹਾਂ ਹੈ ਨਹੀਂ ਬਾਈ, ਬਣਾਉਣਾ ਹੈ ਯਾਰ, ਪੈਸੇ ਤਾਂ ਦੇ ਤੂੰ ਥੋੜੇ ਬਹੁਤੇ।
ਪਹਿਲਾਂ ਇੱਥੇ ਜਗ੍ਹਾ ਪਰ ਕਬਜ਼ਾ ਕਰ ਲਿਆ ਤਾਂ ਤੂੰ ਹੋਰ ਕਹਿੰਦਾ ਦੱਸ ਆ।
ਹਾਂ ਹਾਂ,
ਤੂੰ ਕਹਿੰਦਾ ਜਗ੍ਹਾ ਬਣਾ ਲਿਆ ਹੈ,
ਜਗ੍ਹਾ ਕਾਗਜ਼ ਬਾਈ ਇਹਦਾ, ਇਹਦਾ ਕਾਗਜ਼ ਦੱਸੂਗੇ,
ਦੇਖਤਾ ਸਹੀ
ਇਹ ਕਾਗਜ਼ ਦੱਸੂ, ਪਹਿਲਾਂ ਹੀ ਕਬਜ਼ਾ ਕਰੀ ਬੈਠੇ ਹੋ ਯਾਰ।
ਇਹਦਾ ਕਾਗਜ਼ ਦੱਸਦੇ ਆ ਵੀਰੇ,
ਹੁਣ ਦੱਸ ਇਹਨਾਂ ਹੋਰ ਇੱਧਰ ਨੂੰ ਵਧਾ ਲੈਣਾ ਮੇਰੇ ਵੱਲੋਂ।
ਇਹਦਾ ਕਾਗਜ਼ ਨੇ ਕਹਿਣਾ ਯਾਰ, ਮਰਜ਼ੀ
ਉਹ ਅਸ-
ਹੂੰ,
ਥੋੜੀ ਕਿਸੇ ਦੀ, ਠੀਕ ਹੈ ਨਿੰਮੇ?
ਹਾਂ ਨਹੀਂ, ਚੱਲ ਤਾਂ ਸਾਨੂੰ ਵੀ ਫਾਇਦਾ ਹੀ ਆ।
ਹਾਂ, ਕਬਜ਼ਾ ਨਾ ਕਹੇ
ਉਹ ਤਾਂ ਸਾਨੂੰ ਫਾਇਦਾ,
ਹੂੰ, ਕਬਜ਼ਾ ਹੀ ਆ ਹੁਣ ਬਾਈ, ਕਬਜ਼ਾ ਕਰ ਲਿਆ ਸਾਡੀ ਜ਼ਮੀਨ ਪਰ।
ਕਬਜ਼ਾ ਹੀ ਅਗਲੇ ਨੇ ਦੱਬ ਲਿਆ ਸੀ ਪਹਿਲਾਂ, ਅਸੀਂ ਕਰਿਆ ਤੇ ਕਬਜ਼ਾ ਹੁਣ ਇਹਨਾਂ ਨੇ ਕਰ ਲਿਆ।
ਬਸ ਵੇ।
ਹੂੰ
ਹੈਂ ਗੁੱਜਰ ਬਾਈ, ਜੇ ਕਿਤੇ ਹੁੰਦੀਆਂ ਹੁਣ ਐਮ ਐਲ ਏ ਵੋਟਾਂ, ਗੁੱਜਰ ਬਾਈ ਨਾ ਲੱਭਦਾ ਹੁਣ
ਹੂੰ
ਫਿਰ ਤਾਂ ਅਸੀਂ ਉਹਨੂੰ ਪਤਾ ਕਿ।
ਫਿਰ ਤਾਂ। ਮੈਂ ਆ ਗਿਆ, ਤੇਰੀ ਵੋਟ ਤੈਨੂੰ ਸਹੁੰ ਲੱਗੇ, ਵੋਟ ਮੇਰੀ ਤੈਨੂੰ ਆ ਤੈਨੂੰ। ਫਿਰ ਦੂਜੀ ਪਾਰਟੀ ਨਾਲ ਬਾਈ ਵੋਟ ਤੈਨੂੰ, ਵੋਟ ਤੈਨੂੰ ਪਾਤੀ ਪੱਕੀ, ਫੇਰ ਕਿਹੜਾ ਪੁੱਛਦਾ ਫਿਰ।
ਜੇ ਦੂਆ ਆ ਗਿਆ, ਹਾਂ ਹਾਂ, ਫੇਰ ਗੈਂਡ ਫੰਗ ਹੋ ਜਾਂਦੀ।
ਇਹ ਬਾਈ ਗੁੱਜਰ ਬਾਈ ਸਾਡੇ ਪਿੰਡ ਵਾਲੇ ਤੇ ਮਾੜੇ ਮੋਟੇ ਨੋਕ ਸ਼ੋਕ ਚੱਲਦੇ ਰਹਿੰਦੇ ਆ। ਗੁੱਜਰ ਬਾਈ ਸਾਡਾ ਆਪਣਾ। ਹੁਣ ਦੇਖ ਬਾਈ, ਹੁਣ ਵੋਟ ਪਵੇ ਨਾ ਪਵੇ, ਤੈਨੂੰ ਤੇਰਾ ਕੋਟਾ ਆਉਂਦਾ ਰਹੂਗਾ।
ਬਾਈ ਦੇ ਲੈ, ਐਨ ਵਧੀਆ ਬਣਾਤਾ, ਦੇਖ ਲੈ ਬਾਈ। ਬਾਈ ਆਹ ਦੇਖ ਲੈ, ਐਨ ਵਧੀਆ ਬਣਾਤਾ, ਨਾਲ ਦਾ ਬਣਾਤਾ।
ਹਾਂ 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 ਯਾਰ, ਉਹ ਖੱਬਲ ਕੱਲ੍ਹ ਨੂੰ ਖੁਰਚਾਂਗੇ ਆਪਾਂ ਹਨਾ, ਕੱਲ੍ਹ ਨੂੰ ਆਉਂਦਾ ਸਵੇਰੇ ਸਵੇਰੇ ਝੱਟ ਦੀ ਆ ਪਰਲੇ ਖੱਬਲ ਦੀ ਆਹ ਜਿਹੜਾ ਖੱਬਲ ਨਾ।
ਉੱਥੇ ਖੱਬਲੇ ਖੱਬਲ ਦਾ ਉਹ ਦੇਖ।
ਹੁਣ ਅਸੀਂ ਸਵੇਰੇ ਸਵੇਰੇ ਆ ਜਾਣਾ, ਪੰਜ ਵਜੇ ਆ ਜਾਣਾ ਮੈਂ, ਸਾਢੇ ਪੰਜ ਨੂੰ ਇੱਥੇ, ਛੇ ਕੁ ਵਜੇ ਮੈਂ ਕਹਿੰਦਾ ਦੋ ਢਾਈ ਘੰਟੇ ਨੂੰ ਕੱਢ ਕੇ ਲਾਈ ਤੇ ਫਿਰ ਇੱਥੇ।
ਹੋਰ
ਸਵੇਰੇ ਸਵੇਰੇ ਲੱਗਦੇ ਦੋ ਘੰਟੇ, ਬਾਅਦ ਤਾਂ
ਹੂੰ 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 ਹੂੰ
ਬਸ ਸਵੇਰੇ ਸਵੇਰੇ ਲੋਟ ਆਉਂਦਾ ਬਾਈ।
ਬਈ
ਹੂੰ ਹੂੰ ਹੂੰ
ਬਾਅਦ ਚ ਕਿੱਥੇ।
ਨਵੇਂ ਆਪਾਂ ਨੂੰ ਲੱਗਣਾ ਸ਼ਰਾਫ, ਗੁੱਜਰ ਬਾਈ ਦਾ ਕੋਈ ਨਾ ਕੋਈ ਹੀਲਾ ਕਰਨਾ ਪੈਣਾ।
ਹਾਂ, ਚੱਲ ਕਰਦੇ ਨੇ ਫਿਰ ਪਹਿਲਾਂ ਹੁਣ।
ਹਾਂ, ਉਹਦਾ ਹੀਲਾ ਕਰਕੇ ਲਿਆਈਏ ਬਾਈ, ਤੇਰਾ ਹੀਲਾ ਕਰਕੇ ਆਵਾਂ, ਜੋ ਮਰਜ਼ੀ ਹੋ ਜਾਵੇ,
ਹਾਂ, ਚਾਹੇ ਤੁਹਾਨੂੰ ਨਿੰਮ ਨਾ ਕੁੱਟ ਕੇ ਲਿਆਉਣੀ ਪਵੇ, ਕੌੜਾ ਪਾਣੀ ਉਹ ਪਿਲਾਉਣਾ
ਭਾਵੇਂ ਗੁੜ ਵਾਲ ਕੇ ਉਹਦੇ ਗੁੜ ਵਾਲ ਕੇ ਘਰ ਦੀ ਨਾ ਕੱਢਣੀ ਪਵੇ, ਲੈ ਕੇ ਆਵਾਂਗੇ।
ਕਰਕੇ ਹੀਲਾ ਕਰਦੇ ਤੇਰਾ।
ਕਹਿੰਦੇ ਹੁਣ ਤੁਰ ਜਾਓ, ਤੁਰ ਜਾਓ।
ਤਾਂ ਪਹਿਲਾਂ ਕਦ ਨਹੀਂ ਯਾਦ ਕਰਾਇਆ ਮੇਰੇ ਜਦੋਂ ਖੁੱਲੇ ਤੇ ਦੇਖਿਆ, ਕਹਿੰਦਾ ਸਵੇਰ ਦਾ ਕਹਿੰਦਾ ਮੈਨੂੰ। ਹੁਣ ਮੈਂ ਧੁੱਪਾਂ ਥੋੜੀ ਆਉਣਾ ਤਾਂ
ਸਵੇਰ ਦਾ ਹੀ ਬੰਦ ਆ ਉਹ, ਸਵੇਰ ਦਾ ਬੰਦ ਆ।
ਸਵੇਰ ਦਾ ਹੀ ਬੰਦ ਆ। ਉਹ ਉਹ ਖੜਾ ਉੱਧਰ। ਉਹ ਤੇਰਾ ਬਾਈ ਲਿਆਉਂਗਾ, ਐਵੇਂ ਨਾ ਘਬਰਾਹਟ ਨਾ ਕਰ ਲਈ ਕਿਤੇ ਡਿਪਰੈਸ਼ਨ ਚਲੀ ਜਾਵੇਂ। ਹਾਂ ਠੀਕ ਹੈ, ਕੋਈ ਡਿਪਰੈਸ਼ਨ ਨਾ ਤੇਰੀ ਲੈ ਕੇ ਆਉਂਗਾ ਦਾਰੂ ਮੈਂ।
ਹਾਂ,
ਜਿੱਥੇ ਮਰ ਜਿੱਥੇ ਮਰਜ਼ੀ ਹੀਲਾ ਕਰਿਆ।
ਇਹਦੇ ਬੰਦਾ ਭਾਈ
ਦਵਾਰ ਦਾਰੂ ਨਹੀਂ ਕਹਿਣਾ, ਦਵਾਈ ਕਹਿਣਾ ਬਾਈ ਯਾਰ।
ਜੋ ਮਰਜ਼ੀ ਹੋਵੇ, ਦਵਾਈ ਹੋਵੇ ਫਿਰ ਇੱਕ ਤਰ੍ਹਾਂ ਦੀ ਦਾਰੂ ਦਵਾ।
ਹਾਂ, ਇਹ ਤਾਂ ਹੈ।
ਚੱਲ ਫਿਰ ਨਿੰਮੇ ਚੱਲੀ ਯਾਰ, ਨਿੰਮੇ ਨੇ ਭਾਈ ਮੱਥਾ ਟੇਕਣ ਜਾਣਾ।
ਚਲੋ ਚਲੋ ਬਾਈ।
ਸਾਡਾ ਬਹੁਤ ਤਕੜਾ ਟੌਪਿਕ ਚੱਲਿਆ, ਹੁਣ ਅਸੀਂ ਗੱਲਾਂ ਸਾਂਝੇ ਕਰ ਨਹੀਂ ਸਕਦੇ ਉਹ।
ਹਾਂ, ਅੱਧੇ ਨਾਰਾਜ਼ ਹੋ ਜੂਗੇ।
ਹਾਂ, ਅੱਧੇ ਨਾਰਾਜ਼ ਹੋ ਜਾ।
ਜਦ ਕਰਾਮਾਤ ਹੋਊਗੀ ਫਿਰ ਦੱਸਾਂਗੇ।
ਜਿੱਦਣ ਕਦੇ ਕਰਾਮਾਤ ਹੋਊਗੀ ਨਿੰਮੇ ਬੰਨਾ ਫਿਰ ਦੱਸਾਂਗੇ।
ਪਹਿਲਾਂ ਮਾਤਾ ਨਹੀਂ ਹੁੰਦੀ ਕੋਈ।
ਹਾਂ ਹੂੰ ਕੁਛ ਨਹੀਂ ਪਤਾ, ਇਹ ਨਹੀਂ ਪਤਾ ਹੁੰਦਾ ਹੈਗਾ।
ਉਹਦੇ ਬਾਅਦ ਮੈਂ ਇਹ ਗੱਲ ਛੱਡ ਦੇ। ਇਹ ਕਹਿੰਦਾ ਹੁੰਦਾ ਆਏ ਗਏ ਨਾਲੇ ਲਿਆਏ।
ਹਾਂ ਜਿੱਦੇ ਦੇਖਿਆ ਵੀ ਨਾਲੇ ਗਏ ਨਾਲੇ ਬੈਠੀ ਆਈ, ਹੋ ਗਿਆ ਵਿਆਹ ਨਿੰਮੇ ਦਾ। ਦਿਲ ਦਾ ਨਹੀਂ ਮਾੜਾ ਤੇਰੇ ਵਾਸਤੇ ਕਰਤਾ ਹੀਲਾ ਪੂਰਾ। ਲੈ ਭਾਈ ਫੜਾ ਇਹਨੂੰ ਪਾਣੀ ਫਿਰ। ਆ ਜਾਓ ਭਾਈ।
ਇਹਦੇ ਲਈ ਟੰਗੀ ਹੈ।
ਦਿਲ ਦਾ ਨਹੀਂ ਮਾੜਾ ਆ ਇਹ ਤੇਰੀ ਚਜਨੀ ਆ ਸਰਜੂ।
ਨਹਾਨੇ ਵਾਲੇ। ਇਹ ਤੇਰੀ ਚੀਜ਼ ਨਹੀਂ ਹੈ।
ਦੇ ਜਾਨ ਪੈ ਗਈ ਜਾਨ ਸਰੀਰ ਦੇ ਵਿੱਚ। ਇਹਨਾਂ ਪਹਿਲਾਂ ਕਹਿੰਦੇ ਜੇ ਕਿਤੇ ਵੋਟਾਂ ਐਮ ਐਲ ਏ ਵਾਲੀ ਹੁੰਦੀ ਨਾ, ਗੁੱਜਰ ਬਾਈ ਨਾ ਲੱਭਦਾ। ਫੇਰ ਕਿੱਥੇ ਗੁੱਜਰ ਬਾਈ ਹੋਣਾ ਤਾਂ ਫੇਰ ਤਾਂ ਗੁੱਜਰ ਬਾਈ ਨੂੰ ਗੁੱਜਰ ਬਾਈ ਫੇਰ ਪਤਾ ਨਹੀਂ ਕਿੱਥੇ ਹੋਣਾ ਤਾਂ ਪਤਾ ਕੋਟਾ ਆ ਜਾਂਦਾ।
ਕਿੱਥੇ ਡੇਰੇ ਲੱਗਣੇ ਤੇ ਫਿਰ।
ਮੇਰੇ ਕੋਲ ਵੀ ਹੁਣ ਬੰਦੇ ਵੋਟਾਂ ਦੇ ਟਾਈਮ ਬੰਦੇ ਕਰ ਜਾਂਦੇ ਵੀ ਯਾਰ ਜਿਹੜੇ ਤੇਰੇ ਖਾਸ ਖਾਸ ਬੰਦੇ ਆ। ਹੁਣ ਮੈਂ ਫਿਰ ਬੰਦੇ ਇਹੋ ਜਿਹੇ ਲੱਭਣੇ ਹੁੰਦੇ ਵੀ ਜਿਹੜੇ ਪੀਂਦੇ ਪੀਂਦੇ ਚਾਹ ਲਾ ਗੁੱਜਰ, ਚੱਕ ਬੋਤਲ, ਚੱਕ ਗੁੱਜਰ ਬੋਤਲ, ਦੋ ਚੱਕ ਪੀ, ਵੋਟ ਮੈਨੂੰ ਪਾਈ। ਆਹ ਦੇ ਭਾਈ ਜੂਸ ਲਿਆਂਦਾ, ਸਪੈਸ਼ਲ ਜੂਸ ਆ ਇਹ ਨਾ, ਜੂਸ ਆ ਸ਼ਕਤੀ ਸ਼ਕਤੀ।
ਸ਼ਕਤੀ ਵਾਟਰ।
ਹੁਣ ਦੇਖ, ਹੁਣ ਜਾਨ ਪੈਣੀ ਅਸਲ। ਦੂਜੀ ਸਵੇਰ ਹੋ ਗਈ ਆ ਤੇ ਸਵੇਰੇ ਸਵੇਰੇ ਅਖਬਾਰ ਆ ਗਿਆ ਤੇ ਮੇਰਾ ਨਾਮ ਆਇਆ ਅਖਬਾਰ ਦੇ ਵਿੱਚ। ਹਾਂ, ਕੁਝ ਲੋਕ ਤਾਂ JaanMahal ਕਹਿੰਦੇ ਆ, ਕੁਝ ਲੋਕ ਤਾਂ ਜਾਨ ਮਾਲ। ਅਖਬਾਰ ਜਾਨ ਮਾਲ ਲਿਖ ਕੇ ਉਹਨਾਂ ਨੇ ਨਾਂ ਗਲਤ ਲਿਖਤਾ ਮੇਰਾ, JaanMahal ਲਿਖਣਾ ਤਾਂ ਉਹਨਾਂ ਨੇ ਲਿਖਤਾ ਜਾਨ ਮਾਲ। ਆਹ ਦਿਖਾਉਂਦਾ ਤੁਹਾਨੂੰ, ਆਹ ਦੇਖੋ ਲਿਖਿਆ ਹੋਇਆ ਇੱਥੇ, ਇਹ ਆਹ ਦੇਖੋ ਜਾਨ ਮਾਲ। ਮੈਂ ਸਵੇਰੇ ਉੱਠਿਆ, ਮੈਂ ਕਿਹਾ ਫਰੰਟ ਪੇਜ ਪਰ, ਜਿਹੜਾ ਫਰੰਟ ਪੇਜ ਉਹਦੇ ਪਰ ਆਈ ਖਬਰ ਜਾਨ ਮਾਲ। ਆਹ ਦੇਖੋ ਐਡੀ ਬੜੀ ਉਪਲਬਧੀ। ਮੈਂ ਕਿਹਾ ਦੇਖੋ ਤਾਂ ਸਹੀ ਅਖਬਾਰ ਦੇ ਫਰੰਟ ਪੇਜ, ਪਹਿਲੇ ਪੇਜ ਪਰ। ਆ ਫੜੇ ਮੜੇ ਇੱਕ ਮਿੰਟ ਬਾਅਦ ਚ ਖਾਂਦਾ ਮੈਂ। ਆਹ ਦੇਖੋ, ਪਹਿਲਾ ਪੇਜ ਫਰੰਟ ਖਬਰ ਸਿੱਧਾ ਉੱਪਰ ਨਾਲ ਲਿਖਿਆ ਹੋਇਆ।
ਵੱਡੀ ਬੜੀ ਉਪਲਬਧੀ ਮੇਰੇ ਕੋਲ, JaanMahal. ਅੱਧਾ ਖਬਰਾਂ 'ਚ ਨਾਂ ਆਉਂਦੇ ਬਾਈ, ਮਿਹਨਤਾਂ ਕੀਤੀਆਂ ਹੋਈਆਂ ਹੈਂ। ਥੱਲੇ ਮੈਂ ਪੜ੍ਹਿਆ ਨਹੀਂ ਕਰ ਲਿਖਿਆ ਹੋਇਆ, ਜਾਨ ਮਾਲ ਦੇ ਇੱਜ਼ਤ ਦੀ ਰਾਖੀ ਲਈ ਭਾਜਪਾ ਚੁਣੋ।
ਗਲਤ ਹੋ ਗਿਆ।
ਗਲਤ ਹੋ ਗਿਆ, ਮੈਂ ਅੱਗੇ ਪੜ੍ਹੀ, ਮੈਂ ਜਾਨ ਮਾਲੇ ਪੜ੍ਹੀ ਜਾਂਦਾ ਤਾਂ ਖਬਰ ਪੜ੍ਹੀ ਨਹੀਂ ਦੀ ਪੂਰੀ ਹੈ। ਜਾਨ ਮਾਲ ਦੇ ਇੱਜ਼ਤ ਲਈ ਰਾਖੀ ਲਈ ਭਾਜਪਾ ਚੁਣੋ।
ਗੁਲਾਬ ਦਾ ਫੁੱਲ ਹੈ।
ਧੋਖਾ ਹੋ ਗਿਆ ਬਈ ਮੇਰੇ ਨਾਲ। ਅੱਗੇ ਕੁਛ ਹੋਰ ਲਿਖਤਾ, ਪਹਿਲਾਂ ਮੇਰਾ ਨਾਮ ਲਿਖਤਾ, ਉਹਦੇ ਅੱਗੇ ਹੋਰ ਕੁਛ ਲਿਖਤਾ। ਲੈ ਕੇ ਉੱਠਿਆ ਹੁਣ ਗੁੱਜਰ ਬਾਈ ਨੂੰ ਪਹਿਲਾਂ ਚਾਹ ਮੈਂ ਗੁੱਜਰ ਬਾਈ ਨਾਲ ਪੀਂਦਾ, ਅੱਜ ਮੈਂ ਘਰਾਂ ਪੀਣ ਲੱਗਿਆ। ਉਹ ਕਿਉਂ ਵੀ ਸਾਰੀ ਬੇਲ ਉੱਥੇ ਇਕੱਠੀ ਹੋਈ ਹੋਈ ਹੈ। ਹੁਣ ਜਾਊਂਗਾ ਪਹਿਲਾਂ ਸਾਰੀ ਬੇਲ ਉੱਥੋਂ ਲੈ ਕੇ ਆਊਂਗਾ, ਪਹਿਲਾਂ ਗੇੜਾ ਲਾ ਕੇ ਆਉਂਦਾ ਬੋਲਟ ਪਰ ਬੇਲ ਚੱਕ ਕੇ ਲਿਆ ਕੇ ਫਿਰ ਚਾਹ ਪਾਊਂਗਾ ਉਹਦੇ ਵਿੱਚ, ਫਿਰ ਲੈ ਕੇ ਜਾਊਂਗਾ। ਜਦ ਤੱਕ ਮੈਂ ਕਹਿਣਾ ਵੀ ਆਪਣਾ ਉਧਰ ਬ੍ਰਦਰ ਡੇ ਵਿਸ਼ ਹੋ ਰਿਹਾ, ਹੈਪੀ ਬ੍ਰਦਰ ਡੇ। ਇੱਧਰ ਫਾਦਰ ਡੇ ਵਿਸ਼ ਕਰ ਲੈ, ਬ੍ਰਦਰ ਡੇ ਕਰੀ ਜਾਂਦੀ ਹੈ।
ਤੁਹਾਨੂੰ ਵੀ ਸਾਰਿਆਂ ਨੂੰ ਭਾਈ।
ਹਾਂ
ਮੈਂ ਆਪਣੇ ਭਾਈ ਨੂੰ ਲੈ ਕੇ ਆਈ ਹਾਂ, ਸੰਧਾਰਾ ਲੈ ਕੇ ਆਊਗਾ ਫਿਰ ਮੈਨੂੰ ਵਿਆਹ ਤੇ ਬਾਅਦ।
ਹਾਂ,
ਜ਼ਿੰਮੇਵਾਰੀਆਂ ਨਿਭਾਊਗਾ, ਫ੍ਰੀ ਥੋੜੀ ਛੱਡਣਾ ਹੈ। ਆਹ ਦੇਖ ਲੈ ਚਾਚੀ।
ਨਹੀਂ ਨਹੀਂ, ਗਿਰ ਗਿਆ, ਚੱਕ ਲੈ।
ਅਸੀਂ ਇੰਨੀ ਦੂਰ, ਤੇਰਾ ਵਿਆਹ ਇੰਨੀ ਦੂਰ ਕਰ ਦੇਣਾ,
ਨਾ ਇਹ ਕਾਹਤੇ ਕਹਿੰਦੇ ਹੋ?
ਇੰਨੀ ਦੂਰ ਕੈਨੇਡਾ ਅਮਰੀਕਾ ਹੀ ਕਰ ਦੇਣਾ, ਜਿੱਥੇ ਤੇ ਸੰਧਾਰਾ ਦੇਣਾ ਕਹਿਣਾ ਅਸੀਂ।
ਨਹੀਂ ਨਹੀਂ, ਇੰਨੀ ਦੂਰ ਨਹੀਂ ਵੀਰ, ਨੇੜੇ ਹੀ ਕਰੀ।
ਟੱਬਰ ਹੈ।
ਹਾਂ, ਤਾਂ ਹੀ ਕਹਿੰਦੀ ਨੇੜੇ ਕਰੀ ਮੜ ਜਾ। ਹਾਂ।
ਚਲੋ ਫਿਰ ਮੈਂ ਜਾਵਾਂ, ਮਾੜਾ ਸਮਾਨ ਚੱਕ ਲਿਆ ਮੈਂ, ਚਾਹ ਕਰਮੇ ਆ ਨਾ ਕੱਲ ਮੁੜ ਜਗਾ ਆ ਗਿਆ ਬਸ। ਮੈਂ ਮੈਂ ਮੋਟਰ ਤੇ ਆਇਆ ਪਰ ਗੁੱਜਰ ਬਾਈ ਅੰਦਰ ਸੁੱਤਾ ਪਿਆ, ਮੈਂ ਡਿਸਟਰਬ ਨਹੀਂ ਕੀਤਾ, ਮੱਲਕ ਦੇ ਕੇ ਸਮਾਨ ਚੱਕਿਆ ਤੇ ਇਹਨੂੰ ਫਿਰ ਜਦ ਹੁਣ ਮੈਂ ਆਉਣਾ ਐਨ ਪਿਆਰ ਦੇ ਦਬੇ ਜਿਹੇ ਪੈਰ ਨਾਲ ਗਿਆ ਮੈਂ ਤੇ ਸੁੱਤਾ ਪਿਆ, ਕਾਹਨੂੰ ਛੱਡਣਾ ਹਲੇ ਸੌ ਲੈਣ। ਮੈਂ ਆਪਣੀ ਕਰੋਕਰੀ ਇਕੱਠੀ ਕੀਤੀ, ਬੇਲ ਇਕੱਠੀ ਕੀਤੀ ਆਪਣੀ ਆਹ ਸਾਰੀ, ਤੇ ਹੁਣ ਲੈ ਜਾਵਾਂ ਫਿਰ ਗਰਮਾ ਗਰਮ ਚਾਹ ਲਈਏ ਤੇ ਗੁੱਜਰ ਬਾਈ ਨਾਲ ਬੈਠ ਕੇ ਪੀਏ। ਤੁਰ ਕੇ ਜਾਊਂਗਾ ਤੇ ਤੁਰ ਕੇ ਆਊਂਗਾ, ਪਰ ਕਈ ਵਾਰ ਕਾਹਲੀ ਹੁੰਦੀ ਹੈ, ਫਿਰ ਮੋਟਰਸਾਈਕਲ ਵੀ ਲੰਘ ਜਾਂਦਾ। ਪਰ ਰੂਟੀਨ ਇਹ ਰੱਖੀ ਹੋਈ ਆ, ਸਵਾ ਕਿਲੋ ਆਉਣ ਜਾਣ ਦਾ ਸਵਾ ਸਵਾ ਢਾਈ ਕਿਲੋਮੀਟਰ ਬਣ ਜਾਂਦਾ। ਨਾਲੇ ਆਪਣੀ ਸਵੇਰ ਦੇ ਸਟੈਪ ਪੂਰੇ ਹੋ ਜਾਂਦੇ ਆ, ਨਾਲੇ ਤੁਰ ਲਈਦਾ। ਮੈਂ ਕਿਹਾ ਆ ਜਾ ਫਿਰ। ਮੇਰਾ ਬੋਡੀਗਾਰਡ ਮੂਹਰੇ ਮੂਹਰੇ ਰਸਤਾ ਕਲੀਅਰ ਕਰਾਉਂਦਾ ਹੋਇਆ। ਚੱਲ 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 ਅੱਗੇ ਅੱਗੇ ਚੱਲ, ਆ ਗਿਆ ਤੇਰੇ ਪਿੱਛੇ ਪਿੱਛੇ ਮੈਂ, ਅੱਗੇ ਅੱਗੇ ਰਸਤਾ ਕਲੀਅਰ ਕਰਾਉਂਦਾ ਜਾ। ਹੁਣ ਮੇਰਾ ਗੁੱਜਰ ਬਾਈ ਉੱਠ ਖੜਿਆ। ਅੱਲਾ ਬਾਈ ਤੇਰੇ ਵਾਸਤੇ ਨਾ ਚਾਹ ਲਿਆਂਦੀ ਗਰਮਾ ਗਰਮ, ਤੈਨੂੰ ਇੰਨਾ ਪਤਾ ਨਹੀਂ?
ਮੈਨੂੰ ਪਤਾ ਤੂੰ ਆ ਕੇ ਗਿਆ ਨਾ।
ਦੇਖਿਆ ਹੈ, ਦੇਖਾ ਆਪਣੇ ਆਪ ਕਹਿਣ ਲੱਗ ਲਾ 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 ਲਾ।
ਮੈਂ ਦੇਖਿਆ ਤੇ ਮੋਟਰਸਾਈਕਲ ਤੇ ਮੋੜ ਕੇ ਲੈ ਗਿਆ ਆ ਲਗਾ ਤੇ ਮੈਨੂੰ ਪਤਾ।
ਮੈਨੂੰ ਕੱਲ ਕਹਿੰਦਾ ਤਾਂ, ਕਹਿੰਦਾ ਮੈਨੂੰ ਸਾਰਾ ਪਤਾ ਲੱਗਦਾ, ਮੈਨੂੰ ਕੱਲ ਕਹਿੰਦਾ ਮੈਨੂੰ ਸਾਰਾ ਪਤਾ ਲੱਗਦਾ ਵੀ ਕਦ ਤੂੰ ਆਇਆ ਕਦ ਗਿਆ। ਮੈਂ ਯਾਰ ਤੂੰ ਸੁੱਤਾ ਪਿਆ ਨਾ, ਮੈਂ ਤੈਨੂੰ ਠਾਲਦਾ ਨਹੀਂ ਹੈਗਾ। ਕੱਲ ਵੀ ਮੈਂ ਜਲਦੀ ਆ ਗਿਆ, ਮੈਂ ਠਾਲਿਆ, ਮੈਂ ਚੱਲ ਘੰਟਾ ਕੁ ਹੋਰ ਸੌ ਲੈਣ ਦੇ। ਫਿਰ ਹੁਣ ਤਾਂ ਥੋੜ੍ਹਾ ਹੌਲੀ ਹੌਲੀ ਲੱਗ ਜਾਣਾ ਫਿਰ।
ਤੇ ਆਹਾ ਹਾ ਹਾ ਹਾ, ਖੇਤ ਖੇਤ ਹੀ ਆਪਣੇ ਹੁੰਦੇ ਆ। ਆਹਾ, ਹੁਣ ਇੱਥੇ ਚੱਪਲਾਂ ਖੋਲ ਕੇ ਨੰਗੇ ਪੈਰ ਧਰਤੀ ਦੇ ਨਾਲ ਅਟੈਚ ਹੋਵਾਂਗੇ। ਜਿਹੜਾ ਪੁਰਾਣੇ ਬਜ਼ੁਰਗ ਖੇਤਾਂ ਵਿੱਚ ਨੰਗੇ ਪੈਰ ਕੰਮ ਕਰਦੇ ਹੁੰਦੇ ਤੇ ਕਈ ਤਾਂ ਇੱਦਾਂ ਵੀ ਸੁਣਿਆ ਵੀ ਖੇਤਾਂ ਵਿੱਚ ਨਾ ਵੀ ਜੁੱਤੀ ਲੈ ਕੇ ਵੜਦੇ ਨਹੀਂ ਸੀ ਹੈਗੇ, ਇੰਨਾ ਪਿਆਰ ਕਰਦੇ ਆਪਣੇ ਖੇਤਾਂ ਨੂੰ। ਲੈ ਪਏ ਆਪਣੇ ਖੋਲ੍ਹਤੇ ਆਹ, ਤੇ ਹੁਣ ਨੰਗੇ ਪੈਰ ਥੋੜ੍ਹੀਆਂ ਬਹੁਤੇ ਅਠਾਰਾਂ ਠਿੱਗੀਆਂ ਕਰੀ ਜਾਵਾਂਗੇ ਇੱਥੇ, ਹੋਰ ਤਾਂ ਕੁਛ ਨਹੀਂ ਹੈ, ਅਸੀਂ ਆਹੀ ਕਰਦੇ ਹੁੰਦੇ ਹਾਂ। ਉਹ ਤਾਂ ਇੰਨਾ ਕਿੰਨਾ ਕੰਮ ਹੁੰਦਾ। ਬਸ ਸਵੇਰੇ ਸਵੇਰੇ ਆ ਹੁਣ ਜਦ ਤੱਕ ਐਂ ਸੂਰਜ ਸੂਰਜ ਨੇ ਤਪਣਾ ਸ਼ੁਰੂ ਹੋ ਜਾਣਾ, ਫਿਰ ਉਸ ਤੋਂ ਬਾਅਦ ਫਿਰ ਆਪਣੇ ਬੰਦ ਕਰ ਦੇਣੀ ਸਾਰੀ ਕਿਰਿਆ। ਮੈਂ ਕਿਹਾ ਮੈਂ ਕਿਹਾ ਬਰਫ਼ ਦੇ ਵਿੱਚੇ ਪਾ ਦੇ ਪਾਣੀ, ਬਾਹਰੇ ਪਿਆ ਉਹ ਵਾਟਰ ਕੂਲਰ ਦਾ। ਭਾਈ ਜੀ ਵੀ ਆ ਗਏ ਨੇ ਸਵੇਰੇ ਸਵੇਰੇ ਤੇ ਗੱਲਾਂ ਬਾਤਾਂ ਮਾਰ ਰਹੇ ਅਸੀਂ। ਤੁਹਾਨੂੰ ਮੈਂ ਸਮਝਾਉਂਦਾ ਪਹੀ ਦਾ ਸਾਰਾ ਕਿਆ ਚੱਕਰ ਹੋਇਆ ਹੋਇਆ। ਉਹ ਜਿਹੜੀ ਮੋਟਰ ਨਹੀਂ ਹੈਗੀ ਅੱਗੇ, ਉਹ ਪੂਰੀ ਦੀ ਪੂਰੀ ਪਹੀ ਚ ਆ ਗਈ।
ਹਾਂ ਹਾਂ,
ਖੂੰਜਾ ਖੂੰਜਾ ਲਓ ਭਾਈ, ਬਚਾਅ ਹੋ ਗਿਆ।
ਇਹਨਾਂ ਦੀ ਹੋਆ ਫੇ।
ਟਰੈਕਟਰ ਗਿਰ ਗਿਆ ਤੇ ਇੱਧਰ ਨੂੰ ਆਹ
ਇਹ ਤੇ ਫਿਰ ਦੋਨੋਂ ਟੁੱਟ ਗਏ, ਟਰਾਲੀ ਖੜੀ ਖੜੀ ਰਹਿ ਗਏ, ਵਿੱਚ ਨੂੰ ਨੀਚੇ ਗਿਰੇ, ਟਰੈਕਟਰ ਨੀਚੇ ਗਏ।
ਹਾਂ ਇੱਧਰ ਨੂੰ ਆਏ ਆ, ਐਂ ਦੇ ਹੋਇਆ ਉਹ ਉੱਥੇ ਤੇ ਐਂ ਦੀ ਗਿਆ, ਐਂ ਦੀ ਗਿਆ, ਐਂ ਦੀ ਗਿਆ, ਪਰ ਬਚਾਅ ਹੋ ਗਿਆ। ਮੈਂ ਤੇ ਮੈਂ ਫਿਰ ਭੱਜੇ ਆਏ ਵੀ ਸਾਲੇ ਕੋਈ ਹੋਰ ਨਾ ਜਾਨੀ ਨੁਕਸਾਨ ਨਾ ਹੋਇਆ ਹੋਵੇ, ਬਚਾਅ ਹੋ ਗਿਆ। ਲਓ ਜੀ, ਹਾਜ਼ਰੀ ਜੀ ਬਣਾ ਦਿਓ ਤੇ ਮੈਂ ਲੈ ਜਾਵਾਂ। ਮਹਿਕ ਵੀ ਲੱਗਿਆ ਹੋਇਆ, ਦੋ ਦੋ ਰੋਟੀਆਂ ਬਣਾ ਦਿਓ। ਤੇ ਅੱਜ ਵਾਲਾ ਬਲੌਗ ਬੰਦ ਕਰਦੇ ਹਾਂ। ਹੇਮਕੁੰਟ ਸਾਹਿਬ ਦਾ ਆਪਾਂ ਨੇ ਸਮਾਨ ਲੈ ਕੇ ਆਉਣਾ ਜਿਹੜਾ ਜਾਣ ਵਾਸਤੇ, ਥੋੜ੍ਹੇ ਬਹੁਤੇ ਬਿਸਕੁਟ ਵਗੈਰਾ ਇਹ ਚੀਜ਼ਾਂ, ਉਹ ਬਲੌਗ ਬਣਾਵਾਂ। ਨਿੰਮੇ ਨਾਲ ਜਾਣਾ, ਨਿੰਮਾ ਫੇਰ ਆਊਗਾ ਵੀਡੀਓ 'ਚ। ਇੱਕ ਇੱਕ ਚੀਜ਼ ਦਾ ਹੁਣ ਪਤਾ ਲੱਗਿਆ, ਇੱਕ ਅਫਵਾਹ ਜਿਹੀ ਫੈਲੀ ਹੋਈ ਹੈ, ਦੇਖਦੇ ਹਾਂ ਵੀ ਸੱਚ ਹੈ ਜਾਂ ਝੂਠ ਹੈ। ਉਹ ਹੁਣ ਕਨਫਰਮੇਸ਼ਨ ਲੈ ਕੇ ਫਿਰ ਦੱਸਾਂਗੇ।